ਦੁਤਿਆਂ ਓ ਲਿਸ਼ਨਾ ਤੁਹਾਡੇ ਕੋਲ ਹੈ ਬੰਦੇ ਫਿਰਦਾ ਕਿਥਾ ਬਾਹਰ ਕਿਥੇ ਪਾਣੀ ਹੈ ਸਰਕਾਰੀ ਪਾਣੀ ਹੈ ਓੜ ਕਿਥੇ ਪਾਣੀ ਹੈ ਓੜ ਕਿਥੇ ਪਾਣੀ ਹੈ ਜਿੱਤੂ ਕਾ ਮਿੱਤੂ ਕਾ ਜਿੱਤੂ ਕਾ ਜਿੱਤੂ ਕਾ ਜਿੱਤੂ ਕਾ ਹਰ ਵੀ ਤੇ ਕਾਰ ਜੀ ਜਿੰਦਾ ਬਾਹਰ ਵੀ ਤੇ ਕਾਰ ਜੀ you <laughs>

ਚਲਾਣਾ ਚੋ ਨਿਸ਼ਾਨ ਤਕੜੀ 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 ਸਭ ਆਪ ਸਾਹ ਪੇੜ ਪਰ ਤਕੜੀ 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 4 ਨੰਬਰ ਤੋਂ ਸਾਡੇ ਕੈਂਡੀਡੇਟ ਕੋਲੋਂ ਤੇ ਨੇ ਭੰਜੀ ਪਲਵਿੰਦਰ ਕੌਰ ਜੀ ਅਸੀਂ ਉਹਨਾਂ ਦਾ ਵੀ ਸਾਥ ਦੇ ਰਹੇ ਆਂ ਔਰ ਉਹਨਾਂ ਦੀ ਵੀ ਸੀਟ ਚ ਧਾ ਕੇ ਅਸੀਂ ਹਾਈ ਕਮਾਂਡ ਦੀ ਝੁੱਲ ਚ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਰਾ ਨਾਮ ਵਿਕਰਮ ਸਿੰਘ ਹੈ ਜੀ ਮੈਂ ਵਾਰਡ ਨੰਬਰ 72 ਤੋਂ ਸ਼੍ਰੋਮਣੀ ਕਾਲੀ ਦਲ ਨੇ ਮੈਨੂੰ ਸੀਟ ਦਿੱਤੀ ਹੈ ਜੀ ਇੱਥੋਂ ਔਰ ਮੈਂ ਇਹ ਵਾਰਡ ਨੰਬਰ 72 ਚ ਸਾਰਾ ਲੀਡਰਸ਼ਿਪ ਨਾਲ ਲੈ ਕੇ ਅੱਜ ਡੋਰ ਟੂ ਡੋਰ ਕਰਨ ਜਾਣ ਜਾ ਰਿਹਾ ਔਰ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ ਮੈਨੂੰ ਵਾਰਡ ਦੇ ਵਿੱਚੋਂ ਇਹ ਸੀਟ ਜਿੱਤ ਕੇ ਸ਼੍ਰੋਮਣੀ ਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ। ਗੋਟਰਾ ਵਾਲੋਂ ਕਿਸ ਤਰ੍ਹਾਂ ਦਾ ਹੰਗਾਰਾ ਮਿਲਿਆ ਬਹੁਤ ਵਧੀਆ ਲੋਕ ਝਾੜੂ ਪਾਰਟੀ ਤੋਂ ਤੰਗ ਆਲ ਕੇ ਬਾਦਲ ਸਾਹਿਬ ਦੀਆਂ ਜੋ ਪਿਛਲੀਆਂ ਸਕੀਮਾਂ ਉਹਨਾਂ ਨੂੰ ਯਾਦ ਕਰਦੇ ਨੇ ਔਰ ਲੋਕ ਵਿਸ਼ਵਾਸ ਦੇਣ ਦੇ ਵੀ ਐਤਕਲ ਸ਼੍ਰੋਮਣੀ ਕਾਲੀਦਾਨ ਨੂੰ ਲਿਆਵਾਂਗਾ ਸੰਗਤ ਸਰਕਲ ਜਿਹਾ ਤੇ ਸ਼੍ਰੋਮਣੀ ਕਾਲੀਦਾਨ ਮੇਰੇ ਜੁਝਾਰੂ ਵਰਕਰ ਆ ਜਿਨ੍ਹਾਂ ਨੂੰ ਅਸੀਂ ਪ੍ਰਧਾਨ ਸਾਹਿਬ ਕੋਲੋਂ ਟਿਕਟਾਂ ਲੈ ਕੇ ਅਤੇ ਵਾਰਡ ਨੰਬਰ 71 ਅਤੇ 67 ਤੋਂ ਇਹ ਬੀਬੀ ਪਰਵਿੰਦਰ ਕੌਰ ਨੂੰ ਅਤੇ ਵਿਕਰਮ ਸਿੰਘ ਨੂੰ ਅਸੀਂ 71 ਨੰਬਰ ਤੋਂ ਜਿਤਾਵਾਂਗੇ ਔਰ ਸਾਨੂੰ ਵਰਕਰਾਂ ਦਾ ਬਹੁਤ ਹੀ ਵਧੀਆ ਹੰਗਾਰਾ ਮਿਲ ਰਿਹਾ ਕਿਉਂਕਿ ਬਾਦਲ ਸਾਹਿਬ ਦੀ ਜਿਹੜੀ ਸਕੀਮਾਂ ਸੀ ਇਹ ਨਵੀਂ ਸਰਕਾਰ ਉਹ ਸਾਰੀਆਂ ਸਕੀਮਾਂ ਬੰਦ ਕਰ ਰਹੀ ਆ ਨਾ ਕਿ ਇਲਾਕੇ ਦੇ ਵਿੱਚ ਜਿੰਨੀਆਂ ਤੁਸੀਂ ਫਿਰਦੇ ਹੋ ਸੜਕਾਂ ਵੇਖ ਲਓ ਸੀਵਰ ਵੇਖ ਲਓ ਬਹੁਤ ਹੀ ਬੁਰੀ ਹਾਲਤ ਆ ਬਾਦਲ ਸਾਹਿਬ ਦੀ ਜਿਹੜੀਆਂ ਸਕੀਮਾਂ ਸੀ ਜਿੱਦਾਂ ਬੱਤੀ ਮਾ ਆਫਿਸ ਸੀ ਜਾਂ ਪੈਨਸ਼ਨ ਸਕੀਮ ਸੀ ਇਹਨਾਂ ਨੇ ਸਾਰੀਆਂ ਜਿਹੜੀਆਂ ਆਟਾ ਦਾਲ ਸਕੀਮ ਐ ਸਭ ਬੰਦ ਕਰਤੀਆਂ ਨੇ ਲੋਕੀ ਤਰਾਸ਼ ਤਰਾਸ਼ ਕਰ ਰਹੇ ਆ ਅਸੀਂ ਆਪਣੇ ਇਲਾਕੇ ਵੱਲੋਂ ਪੂਰਨ ਵਿਸ਼ਵਾਸ ਦਿੰਦੇ ਹਾਂ ਕਿ ਦੋਨੇ ਕੈਂਡੀਡੇਟ ਜਿਹੜੇ ਮੇਰੇ ਸਰਕਲ ਦੇ ਵਿੱਚ ਆਉਂਦੇ ਮੈਂ ਇਹਨਾਂ ਨੂੰ ਬਹੁਤ ਹੀ ਵੱਡੀ ਵੀ ਲੀਡ ਦੇ ਨਾਲ ਜਿਤਾ ਗਿਆ ਔਰ ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ ਜੀ ਮੇਰਾ ਨਾਮ ਪ੍ਰਵਿੰਦਰ ਕੌਰ ਔਰ ਵਾਰਡ ਨੰਬਰ 772 ਤੋਂ ਮੈਂ ਲੋ ਹਾਈ ਕਮਾਂਡ ਦੇ ਟਿਕਟ ਤੇ ਕਿ ਨਵਾਜਿਆ ਗਿਆ ਔਰ ਅਸੀਂ ਸਾਰਿਆਂ ਦੀ ਸਾਡੇ ਸਾਰੇ ਪਾਰਟੀ ਵਰਕਰਾਂ ਨੇ ਸਾਡੇ ਬਖਸ਼ੀਸ਼ ਸਿੰਘ ਸੰਧੂ ਜੀ ਨੇ ਸਪੋਰਟ ਕੀਤੀ ਸਾਡੇ ਹਲਕਾ ਇਨਚਾਰਜ ਨਿਰਿੰਦਰ ਸਿੰਘ ਬੈਲ ਸੰਧੂ ਸਾਹਿਬ ਜਿੰਨੇ ਵੀ ਸਾਡੇ ਸਪੋਰਟਰ ਨੇ ਉਹਨਾਂ ਨੇ ਸਾਡੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਨੇ ਉਹਨਾਂ ਨੇ ਸਪੋਰਟ ਕੀਤੀ ਹੈ ਤੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਆ ਔਰ ਸਾਨੂੰ ਵਿਸ਼ਵਾਸ ਹੈ ਕਿ ਅਸੀਂ ਆਪਣੀ ਇਹ ਟਿਕਟ ਲੀਡ ਜਿੱਤ ਕੇ ਟਿਕਟ ਜਿੱਤ ਕੇ ਉਹਨਾਂ ਦੀ ਚੋਲੀ ਪਾਵਾਂਗੇ ਵਾਰਡ ਨੰਬਰ 67 ਤੇ ਵੋਟਰਾਂ ਵੱਲੋਂ ਕਿੰਤਰਾਂ ਦਾ ਹੰਗਾਰਾ ਬਹੁਤ ਵਧੀਆ ਹੰਗਾਰਾ ਮਿਲਿਆ ਡੋਰ ਟੂ ਡੋਰ ਅਸੀਂ ਕੱਲ ਗਏ ਸੀ ਔਰ ਇੰਨਾ ਕ ਜਿਆਦਾ ਪਿਆਰ ਮਿਲਿਆ ਕੁਸ਼ੀਆ ਸਰਕਾਰਾਂ ਤੋਂ ਤੰਗ ਆ ਕੇ ਲੋਕ ਅੱਜ ਬਾਦਲ ਸਾਹਿਬ ਦੀਆਂ ਸਕੀਮਾਂ ਨੂੰ ਯਾਦ ਕਰਦੇ ਨੇ ਤੇ ਅਸੀਂ ਵਿਸ਼ਵਾਸ ਦੇ ਉਹਨਾਂ ਨੂੰ ਸਾਨੂੰ ਦਵਾਇਆ ਹੈ ਕਿ ਅਸੀਂ ਤੁਹਾਡੇ ਜਿੱਤ ਕੇ ਤੁਹਾਡਾ ਇੱਕ ਨਿਸ਼ਾਨ ਜਿੱਤ ਕੇ ਤੁਹਾਡੀ ਚੋਲੀ ਪਾਵਾਂਗੇ